ਕਿਸੇ ਤੋਂ ਘਬਰਾਉਣ ਦੀ ਲੋੜ ਨਹੀਂ, ਡਰਨ ਦੀ ਲੋੜ ਨਹੀਂ। ਪਹਿਲੀ ਤਰੀਕ ਨੂੰ ਇਹਨਾਂ ਨੂੰ ਜਵਾਬ ਦੇ ਦਿਓ ਤੇ ਦੋ ਨੂੰ ਫਿਰ ਮੇਰੇ ਤੋਂ ਜਵਾਬ ਲੈ ਲਿਓ ਜਿਹੜੀਆਂ ਜਵਾਬ।
ਤੁਸੀਂ ਸਾਨੂੰ ਕੀ ਦੇਖ ਲਓਗੇ? ਅਸੀਂ ਪੰਜਾਬੀ ਹਾਂ, ਦੂਜੇ ਸਿੱਖ ਹਾਂ, ਸਾਨੂੰ ਦੇਖਣ ਵਾਲਾ ਕੋਈ ਨਹੀਂ ਬਣਿਆ।
ਇੱਕ ਦਿਨ ਏਦਾਂ ਸਿਰ ਕਰ ਦਿੱਤਾ, ਮੈਂ ਕਿਹਾ ਸਿਰ ਚਾਹੀਦਾ ਸਿਰ ਲੈ ਲਓ, ਤੁਸੀਂ ਸਾਡੇ ਭਾਈ ਆ, ਗੁੱਸੇ 'ਚ ਆ। ਇਹਨਾਂ ਦੇ ਬੰਦੇ ਬਣਨਾ ਨਹੀਂ ਛਿੱਤਰਾਂ ਤੋਂ ਬਿਨਾਂ।
ਅਸੀਂ ਇਹ ਈਨ ਸਹਿਣ ਵਾਲੇ ਬੰਦੇ ਨਹੀਂ ਪੰਜਾਬੀ। ਪਿਆਰ ਨਾਲ ਕੁਛ ਕਰਵਾ ਲਓ, ਪਰ ਜੇ ਸਾਨੂੰ ਕੋਈ ਧੱਕੇ ਨਾਲ ਕਹੂਗਾ ਅਸੀਂ ਦਬਣ ਵਾਲੇ ਨਹੀਂ, ਅਸੀਂ ਵਿਰੋਧ ਕਰਾਂਗੇ।
ਇੱਕ ਦੋ ਦਿਨ ਹੋਰ ਕਰ ਲਓ, ਨਾਂ ਨੂੰ ਕਰ ਲਓ ਸਾਰਿਆਂ ਦੇ ਨੋਟ।
ਨੋਟ ਕੀਤੇ ਮੈਂ ਲੈ ਕੇ ਪਾਈ ਪਾਈ ਦਾ ਹਿਸਾਬ।
ਹਾਂ, ਤੇ ਜੇ ਤੁਹਾਡੇ ਪੈਰਾਂ 'ਚ ਆ ਕੇ ਮੱਥਾ ਨਾ ਟੇਕਿਆ, ਇਹ ਹੁਣ ਯੁੱਗ ਪਲਟਣਾ ਹੈ।
ਹਾਂਜੀ।
ਦੱਸ ਦੇ ਤੂੰ ਕਿ ਯੁੱਗ ਪਲਟਣ ਲੱਗਾ ਹੁਣ।
ਮੋਦੀ ਨੇ ਵੀ ਕਿਹਾ ਸੀ ਮੈਂ ਦੇਖੂੰਗਾ। ਮੋਦੀ ਨੇ ਬਥੇਰਾ ਕੋਈ ਸਾਡੇ ਲਈ ਕੀਤਾ, ਰੋੜੇ ਕੱਢੇ ਸਾਡੇ ਤੇ, ਗੋਲੀਆਂ ਵਰ੍ਹਾਈਆਂ, ਪਰ ਕੁਛ ਨਹੀਂ ਕਰ ਸਕਿਆ। ਆਖਰ ਨੂੰ ਗਲਤੀ ਮੰਨ ਕੇ ਉਹਨੇ ਤਿੰਨ ਕਾਲੇ ਕਾਨੂੰਨ ਵਾਪਸ ਲਏ ਸੀਗੇ।
ਇਹ ਬਾਬਾ ਬੰਦਾ ਸਿੰਘ ਬਹਾਦਰ ਦੀ ਮਿਹਰਬਾਨੀ ਆ, ਉਹਨੇ ਰੋਟੀ ਖਾਣ ਜੋਗੇ ਕਰਤੇ। ਇਹਦਾ ਮਤਲਬ ਇਹ ਨਹੀਂ ਕਿ ਗਰੀਬ ਭਰਾ ਨੂੰ ਇੰਨਾ ਤੰਗ ਕਰਨਾ।
ਗਰੀਬ ਆਦਮੀਆਂ ਨੂੰ ਮੈਨੂੰ ਤੰਗ ਕਰ ਰਹੇ ਆ। ਇੱਕ ਕਰੋੜ ਦੀ ਉਹ ਕਾਰ ਲਈ ਫਿਰਦੇ ਆ, ਬਾਰਾਂ ਕਰੋੜ ਦੀ ਉਹਨਾਂ ਕੋਲ ਕੋਠੀ ਆ। ਜਿੰਨੇ ਉਮੀਦਵਾਰ ਉੱਥੇ ਖੜੇ ਨੇ ਉਹ ਸਾਰਿਆਂ ਨਾਲੋਂ ਅਮੀਰ ਨੇ। ਮੈਨੂੰ ਤਾਂ ਲੱਗਦਾ ਜਿੰਨੇ ਪੰਜਾਬ 'ਚ ਖੜੇ ਅੱਧੇ ਅਮੀਰ ਉਮੀਦਵਾਰਾਂ ਨਾਲੋਂ ਅਮੀਰ ਹੋਣਗੇ।
ਇਹ ਤੇ ਮੇਰੇ ਸਾਂਭੇ ਹੋਇਆ, ਮੈਂ ਮਿੰਨਤਾਂ ਪਾਉਂਦਾ ਰਹਿੰਦਾ, ਕਿਸੇ ਨਾਲ ਲੜਿਓ ਨਾ, ਫਸਾਦ ਨਾ ਕਰੋ ਪਿੰਡ 'ਚ, ਰੋਜ਼ ਅਪੀਲ ਕਰਦਾ। ਨਹੀਂ ਤੇ ਬਾਬਾ ਜੀਵਨ ਸਿੰਘ ਦੀਆਂ ਫੌਜਾਂ ਜਾਂ ਗਰੀਬ ਆਦਮੀ ਨੂੰ ਜਦੋਂ ਗੁੱਸਾ ਆ ਜਾ ਅੱਗ ਲਾ ਦਿੰਦਾ। ਤਾਂ ਗਰੀਬ ਦੀ ਬਦਦੁਆ ਤੋਂ ਬਚੋ, ਮੇਰਾ ਸੁਨੇਹਾ ਜ਼ਰੂਰ ਦੇ ਦਿਓ ਉਹਨਾਂ ਨੂੰ।
ਕੋਈ ਵੀਡੀਓ ਦਿਖਾ ਦਿਓ ਕਿਸਾਨਾਂ ਦੇ ਹੱਕ ਲਈ। ਅੱਜ ਕਹਿੰਦੇ ਆ ਜੀ ਮੈਂ ਕਿਸਾਨ ਮਜ਼ਦੂਰ ਦੇ ਹੱਕ ਲਈ ਲੜੂੰਗਾ, ਮੈਂ ਮਜ਼ਦੂਰ ਹਾਂ। ਉਹ ਕੋਈ ਇੱਕ ਵੀਡੀਓ ਸਾਨੂੰ ਦਿਖਾ ਦੇਣ, ਕੋਈ ਇੱਕ ਮੰਗ ਉਹਨਾਂ ਨੇ ਉੱਠ ਕੇ ਉੱਥੇ ਮੰਗੀ ਹੋਵੇ ਵੀ ਆ ਕਿਸਾਨਾਂ ਨੂੰ ਚਾਹੀਦਾ, ਇਹ ਗਰੀਬਾਂ ਨੂੰ, ਇਹ ਮਜ਼ਦੂਰਾਂ ਨੂੰ ਹੱਕ 'ਚ ਕੋਈ ਗੱਲ ਕੀਤੀ ਹੋਵੇ।
ਉਹਨਾਂ ਕਹੋ ਉੱਥੇ ਡਾਂਗਾਂ ਖਾਧੀਆਂ ਤੁਸੀਂ ਬਾਜ਼ਾਰ 'ਚ ਲਾ ਲਿਆ ਤੋਂ ਪਰਸੋਂ, ਉੱਥੇ ਫਿਰ ਬਹਿ ਜਾਂਦੇ ਜਾ ਕੇ ਹੋਰ ਖਾਂਦੇ ਡਾਂਗਾਂ।
ਪਿਛਲੇ ਪੰਜ ਸਾਲਾਂ 'ਚ ਉਹਨਾਂ ਨੇ ਗਰੀਬਾਂ ਦੀ ਗੱਲ ਕਿਉਂ ਨਹੀਂ ਕੀਤੀ? ਹੁਣ ਕਿਵੇਂ ਕਰ ਲੈਣਗੇ ਗਰੀਬਾਂ ਦੀ ਗੱਲ? ਉਹਨਾਂ ਦੇ HansRajHans ਨੇ ਜਿਹੜੇ ਲੋਕ ਸਭਾ ਮੈਂਬਰ ਨੇ, ਉਹਨਾਂ ਨੇ ਵੀ ਸਾਡੇ ਤੇ ਕੀਤਾ। ਤੇ ਉਹਨਾਂ ਨੂੰ ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਤੁਸੀਂ ਜਦ ਲੋਕ ਸਭਾ ਮੈਂਬਰ ਪਿਛਲੇ ਪੰਜ ਸਾਲ ਰਹੇ ਹੋ, ਤੁਸੀਂ ਕੀ ਕੀਤਾ? ਕੋਈ ਵੀਡੀਓ ਦਿਖਾ ਦਿਓ ਕਿਸਾਨਾਂ ਦੇ ਹੱਕ ਲਈ। ਅੱਜ ਕਹਿੰਦੇ ਆ ਜੀ ਮੈਂ ਕਿਸਾਨ ਮਜ਼ਦੂਰ ਦੇ ਹੱਕ ਲਈ ਲੜੂੰਗਾ, ਮੈਂ ਮਜ਼ਦੂਰ ਹਾਂ। ਉਹ ਕੋਈ ਇੱਕ ਵੀਡੀਓ ਸਾਨੂੰ ਦਿਖਾ ਦੇਣ, ਕੋਈ ਇੱਕ ਮੰਗ ਉਹਨਾਂ ਨੇ ਉੱਠ ਕੇ ਉੱਥੇ ਮੰਗੀ ਹੋਵੇ ਵੀ ਆ ਕਿਸਾਨਾਂ ਨੂੰ ਚਾਹੀਦਾ, ਇਹ ਗਰੀਬਾਂ ਨੂੰ, ਇਹ ਮਜ਼ਦੂਰਾਂ ਨੂੰ ਹੱਕ 'ਚ ਕੋਈ ਗੱਲ ਕੀਤੀ ਹੋਵੇ। ਦੂਸਰਾ ਉਹ ਕਹਿੰਦੇ ਆ ਵੀ ਗਰੀਬ ਆਦਮੀਆਂ ਨੂੰ ਮੈਨੂੰ ਤੰਗ ਕਰ ਰਹੇ ਆ।
ਇੱਕ ਕਰੋੜ ਦੀ ਉਹ ਕਾਰ ਲਈ ਫਿਰਦੇ ਆ, ਬਾਰਾਂ ਕਰੋੜ ਦੀ ਉਹਨਾਂ ਕੋਲ ਕੋਠੀ ਆ। ਜਿੰਨੇ ਉਮੀਦਵਾਰ ਉੱਥੇ ਖੜੇ ਨੇ ਉਹ ਸਾਰਿਆਂ ਨਾਲੋਂ ਅਮੀਰ ਨੇ। ਮੈਨੂੰ ਤਾਂ ਲੱਗਦਾ ਜਿੰਨੇ ਪੰਜਾਬ 'ਚ ਖੜੇ ਅੱਧੇ ਅਮੀਰ ਉਮੀਦਵਾਰਾਂ ਨਾਲੋਂ ਅਮੀਰ ਹੋਣਗੇ। ਤੇ ਉਹ ਗਰੀਬ ਕਿੱਥੋਂ ਹੋ ਗਏ? ਗਰੀਬਾਂ ਦੀ ਗੱਲ ਕਿਉਂ ਨਹੀਂ ਕਰਨਗੇ? ਪਿਛਲੇ ਪੰਜ ਸਾਲਾਂ 'ਚ ਉਹਨਾਂ ਨੇ ਗਰੀਬਾਂ ਦੀ ਗੱਲ ਕਿਉਂ ਨਹੀਂ ਕੀਤੀ? ਹੁਣ ਕਿਵੇਂ ਕਰ ਲੈਣਗੇ ਗਰੀਬਾਂ ਦੀ ਗੱਲ? ਸਾਡਾ ਸ਼ਾਂਤਮਈ ਢੰਗ ਦੇ ਨਾਲ ਅਸੀਂ ਉਹਨਾਂ ਦਾ ਵਿਰੋਧ ਜਿਹੜਾ ਕਰਦੇ ਹਾਂ। ਫਿਰ ਕਹਿੰਦੇ ਜਿਹੜੇ ਇਹ ਆਉਣਗੇ ਜੁੱਤੀਆਂ ਮਾਰਾਂਗੇ, ਇੱਕ ਤਰੀਕ ਨੂੰ ਵੋਟਾਂ ਪਾਓ, ਦੋ ਨੂੰ ਮੈਂ ਦੇਖੂੰਗਾ। ਉਹ ਤੁਸੀਂ ਸਾਨੂੰ ਕੀ ਦੇਖ ਲਓਗੇ? ਅਸੀਂ ਪੰਜਾਬੀ ਹਾਂ, ਦੂਜੇ ਸਿੱਖ ਹਾਂ, ਸਾਨੂੰ ਦੇਖਣ ਵਾਲਾ ਕੋਈ ਨਹੀਂ ਬਣਿਆ। ਮੋਦੀ ਨੇ ਵੀ ਕਿਹਾ ਸੀ ਮੈਂ ਦੇਖੂੰਗਾ। ਮੋਦੀ ਨੇ ਬਥੇਰਾ ਕੋਈ ਸਾਡੇ ਲਈ ਕੀਤਾ, ਰੋੜੇ ਗੱਡੇ ਸਾਡੇ ਤੇ ਗੋਲੀਆਂ ਵਰ੍ਹਾਈਆਂ, ਪਰ ਕੁਛ ਨਹੀਂ ਕਰ ਸਕਿਆ। ਆਖਰ ਨੂੰ ਗਲਤੀ ਮੰਨ ਕੇ ਉਹਨੇ ਤਿੰਨ ਕਾਲੇ ਕਾਨੂੰਨ ਵਾਪਸ ਲਏ ਸੀਗੇ। ਇਸ ਲਈ ਇਹੋ ਜਿਹੀਆਂ ਗੱਲਾਂ, ਮਾੜੀਆਂ ਹਰਕਤਾਂ ਇਹਨਾਂ ਲੋਕਾਂ ਨੂੰ ਨਹੀਂ ਕਰਨੀਆਂ ਚਾਹੀਦੀਆਂ। ਅਸੀਂ ਇਹ ਈਨ ਸਹਿਣ ਵਾਲੇ ਬੰਦੇ ਨਹੀਂ ਪੰਜਾਬੀ। ਪਿਆਰ ਨਾਲ ਕੁਛ ਕਰਵਾ ਲਓ, ਪਰ ਜੇ ਸਾਨੂੰ ਕੋਈ ਧੱਕੇ ਨਾਲ ਕਹੂਗਾ ਅਸੀਂ ਦਬਣ ਵਾਲੇ ਨਹੀਂ, ਅਸੀਂ ਵਿਰੋਧ ਕਰਾਂਗੇ।